ਲਓ ਵੀ ਇਹ ਰੱਖਿਆ ਇਹਨਾਂ ਨੇ ਗਾਹਾਂ ਨੂੰ ਬਰੀਡਰ, ਤੇ ਪੰਜ ਕਿਲੋ ਦੁੱਧ ਕਹਿੰਦਾ ਬਾਈ ਵੀ ਇਹ ਇਕੱਲਾ ਮੇਮਣੀ ਪੀ ਜਾਂਦਾ ਹੈ।
ਹਾਂ, ਇਹੀ ਪੀਂਦਾ ਵੀਰੇ।
ਇਹ ਕਹਿੰਦੇ ਹੁੰਦੇ ਆ ਵੀ ਜਿਹੜੀ ਬੱਕਰੀ ਵੱਧ ਬੱਚੇ ਦਵੇ ਨਾ, ਜ਼ਿਆਦਾ ਦੁੱਧ ਦਵੇ, ਵੀ ਉਹਦਾ ਮੇਮਣਾ ਗਾਹਾਂ ਬਰੀਡਰ ਰੱਖਣਾ ਚਾਹੀਦਾ। ਫਿਰ ਤੁਸੀਂ
ਹਾਂ ਹਾਂ, ਦੁੱਧ ਵਾਲੀ ਬੱਕਰੀ ਕੋਈ ਵੀਰੇ, ਬੱਚਾ ਊਂ ਕੁਦਰਤੀ ਬਸ ਇੱਕ ਇੱਕ ਆ ਗਿਆ।
ਅੱਛਾ ਕੁਦਰਤੀ ਹੈਗਾ, ਉਹ ਕਿੰਨੇ ਦਿੰਦੀ ਆ?
ਹਾਂ, ਦੋ ਦਿਨ ਦੀ ਹੈ ਵੀਰੇ, ਆਏ ਸਾਲ ਦੋ ਦਿਨ ਦੀ ਸੀ, ਇੱਕ ਇੱਕ ਦਿੱਤਾ ਸੀ।
ਇੱਕ ਇੱਕ ਦਿੱਤਾ ਹੈ।
ਹਾਂ ਹਾਂ।
ਅੱਜ ਤੁਹਾਨੂੰ ਆਹ ਵੀਡੀਓ ਦੇ ਵਿੱਚ ਬਾਈ ਕਾਲੇ ਦੀਆਂ ਬੱਕਰੀਆਂ ਤੇ ਉਹਦੇ ਬੱਕਰੇ ਦਿਖਾਉਂਦੇ ਆ ਤੇ ਪੁੱਛਦੇ ਆ ਵੀ ਕਿਹੜੇ ਖਾਨਦਾਨ ਦੀਆਂ ਇਹ ਬੱਕਰੀਆਂ ਨੇ, ਕਿੱਥੋਂ ਲੈਣ ਚੱਲੀ ਆ ਤੇ ਕੀ ਗੱਲਬਾਤ ਆ ਇਹ ਡੱਬੀਆਂ ਬੱਕਰੀਆਂ ਦੀ। ਤਾਂ ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ। ਬਾਈ ਸਤਿ ਸ੍ਰੀ ਅਕਾਲ ਕਾਲੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ, ਵਧੀਆ ਵੀਰੇ।
ਬਾਈ ਜਿਹੜੀਆਂ ਇਹ ਡੱਬੀਆਂ ਬੱਕਰੀਆਂ ਨੇ ਨਾ ਤੁਹਾਡੇ ਲਵੇ, ਜਾਂ ਜਿਵੇਂ ਆ ਬੱਕਰਾ, ਇਹ ਬਾਈ ਕਿਹੜੇ ਘਰੋਂ ਚੱਲੀਆਂ ਹੋਈਆਂ ਨੇ ਬੱਕਰੀਆਂ?
ਹਾਂਜੀ ਹਾਂਜੀ ਹਾਂਜੀ। ਇਹ ਵੀਰੇ ਬੱਕਰਾ ਤਾਂ ਚਾਚੇ ਦੇਵਕਾਂ ਦੀ ਲੈਣ ਦਾ।
ਅੱਛਾ ਠੀਕ ਆ।
ਹਾਂ, ਲਹਿਰੇ ਬੇਗਿਆਂ ਦਾ।
ਹਾਂ, ਲਹਿਰੇ ਬੇਗੇ ਵਾਲਿਆਂ ਦਾ।
ਹਾਂ ਹਾਂ, ਬੱਕਰੀਆਂ ਮੈਂ ਬਾਬੂ ਤੋਂ, ਬਾਬੂ ਕਹਿਣਾ ਬੱਕਰੀਆਂ ਸੀਗੀਆਂ ਮੇਰੇ ਕੋਲ ਚਾਰ ਕੁ ਬੱਕਰੀਆਂ, ਉਹਨਾਂ ਤੋਂ ਤਿਆਰ ਕਰੀਆਂ।
ਬਾਬੂ ਕਿਹੜਾ?
ਬਾਠਾਂ ਵਾਲਾ ਬਾਬੂ।
ਬਾਠਾਂ ਵਾਲਾ।
ਹਾਂ
ਬੱਕਰੀਆਂ ਉਹਨਾਂ ਦੇ ਘਰ ਦੀਆਂ ਸੀ।
ਹਾਂ, ਬੱਕਰੀਆਂ ਉਹਨਾਂ ਉਦੋਂ ਤਿਆਰ ਕਰੀਆਂ ਗਾਂ ਬੱਕਰੀਆਂ। ਹੁਣ ਤਾਂ ਉਹਨਾਂ ਉਹ ਬੱਕਰੀਆਂ ਪੁਰਾਣੀਆਂ ਇੱਕ ਦੋ ਹੀ ਰਹਿ ਗਈਆਂ ਮੇਰੇ ਕੋਲੇ, ਆਪਣੀਆਂ ਆਪਦੀਆਂ ਪੱਠਾਂ ਤਿਆਰ ਹੋ ਗਈਆਂ।
ਅੱਛਾ ਠੀਕ ਹੈ। ਬੱਕਰੇ ਦੀ ਕੀ ਡਿਟੇਲ ਆ ਬਾਈ?
ਇਹ ਅੱਠ ਦੰਦ ਆ ਵੀਰੇ, ਭਲਾਈਆਂ ਨੇ।
ਅੱਠ ਦੰਦ ਦਾ। ਕਿੰਨੇ ਸਾਲ ਹੋ ਗਏ ਆਪਣੇ ਘਰੇ ਇਹ ਬੱਕਰੇ ਨੂੰ?
ਇਹਨੂੰ ਵੀਰੇ ਚਾਰ ਸਾਲ ਹੋ ਗਏ।
ਇਹਦੋਂ ਕਿੰਨੀ ਕੁ ਬਰੀਡਿੰਗ ਲੈਤੀ ਆ ਬਾਈ?
ਸਾਰੀਆਂ ਪੱਠਾਂ ਹੀ ਇਹਦੀਆਂ ਵੀਰੇ ਆਪਣੇ ਕੋਲ, ਇਹਦੀਆਂ ਹੀ।
ਸਾਰੀਆਂ ਬੱਕ- ਪੱਠਾਂ ਇਹਦੀਆਂ ਨੇ ਜਿਹੜੀਆਂ ਹੁਣ ਦਿਖਾਵਾਂਗੇ ਬਾਅਦ ਚ ਹਨਾ।
ਹਾਂ ਹਾਂ, ਜਿਹੜੀਆਂ ਦਿਖਾਵਾਂਗੇ ਆਪਾਂ
ਠੀਕ ਹੈ। ਤੇ ਇਹ ਮੇਲਿਆਂ 'ਚ ਵੀ ਚੈਂਪੀਅਨ ਬਣਿਆ ਬਾਈ?
ਮੇਲਿਆਂ ਦਾ। ਹਾਂ ਵੀਰੇ, ਭਲਾਈਆਂ ਨੇ ਮੇਲੇ ਦਾ ਚੈਂਪੀਅਨ ਹੈ।
ਹਾਂ, ਹੋਰ?
ਤੇ ਨਹੀਂ, ਭਲਾਈਆਂ ਨਹੀਂ ਪਾਇਆ ਸੀ ਆਪਾਂ ਨਹੀਂ, ਹੋਰ ਨਹੀਂ ਫਿਰ ਪਾਇਆ ਆਪਾਂ, ਚੈਂਪੀਅਨ ਆ ਗਿਆ ਸੀ ਉੱਥੇ।
ਅੱਛਾ ਪਲਾਈਆਂ ਨਹੀਂ, ਹੋਰ ਕਿਤੇ ਪਾਇਆ ਨਹੀਂ? ਹੂੰ, ਲਓ ਬਾਈ ਤੁਹਾਨੂੰ ਇਹਦਾ ਰਿਜ਼ਲਟ ਦਿਖਾ ਦਿੰਨੇ ਆ। ਬੱਚਾ ਵੀ ਇਹਦੀ ਆ, ਇਹ ਕਾਲੇ ਦਾ ਹੈ।
ਨਹੀਂ ਵੀਰੇ, ਇਹ ਕਾਲੇ ਬੱਚੇ ਦਾ ਬੱਚਾ ਹੈ।
ਲੈ ਹੁਣ ਇਹ ਗਾਹਾਂ ਨੂੰ ਰੱਖਣਾਗਾ ਵਿੱਚ।
ਹਾਂ ਹਾਂ, ਇਹ ਰੱਖਣਾ ਵੀਰੇ
ਲਓ ਵੀ ਆਹ ਮੇਮਣਾ ਦੇਖ ਲਓ ਤੁਸੀਂ ਪਹਿਲਾਂ, ਤੇ ਬਾਕੀ ਫਿਰ ਬਾਈ ਦੀਆਂ ਪੱਠਾਂ ਇਹਦਾ ਰਿਜ਼ਲਟ ਦਿਖਾਉਂਦੇ ਆ ਵੱਡੇ ਬੱਕਰੇ ਦਾ।
ਘਰੇ ਤੇ। ਸਵਾ ਦੋ ਮਹੀਨੇ ਦਾ ਹੋ ਗਿਆ ਇਹ ਵੀਰੇ।
ਦੋ ਮਹੀਨੇ ਦਾ ਹੋ ਗਿਆ ਹੈ।
ਹਾਂ,
ਕੀ ਖੁਰਾਕ ਪਾਈ ਆ ਬਾਈ ਇਹਨੂੰ?
ਇਹ ਦੁੱਧ ਤੇ ਵੀਰੇ, ਚਾਹੇ ਦਾਣੇ ਪਾਉਣਾ।
ਦਾਣੇ ਨਾਰਮਲ?
ਹਾਂ, ਨਾਰਮਲ ਦੁੱਧ ਪੀਂਦਾ ਵੀਰੇ, ਬੱਕਰੀ ਥੱਲੇ ਸਾਢੇ ਪੰਜ ਕਿਲੋ ਦੁੱਧ ਹੋਊ।
ਦੁੱਧ ਕਿੰਨਾ ਪੀ ਜਾਂਦਾ? ਸਾਢੇ ਪੰਜ ਕੱਲੀ ਪੀ ਜਾਂਦਾ।
ਇਕੱਲਾ ਹੀ ਪੀਂਦਾ। ਹਾਂ, ਦਿੱਤਾ ਵੀ ਇਕੱਲਾ ਹੀ ਸੀਗਾ ਉਹਨੇ,
ਠੀਕ ਹੈ। ਹੂੰ, ਇੱਕ ਇੱਕ ਹੀ ਹੈ।
ਇੱਕੋ ਹੀ ਦਿੱਤਾ। ਹਾਂ, ਬੱਕਰੀ ਬਹੁਤ ਚੰਗੀ ਹੈ।
ਨਾਲੇ ਬਾਈ ਕਹਿੰਦੇ ਹੁੰਦੇ ਆ ਵੀ ਜਿਹੜੀ ਬੱਕਰੀ ਵੱਧ ਬੱਚੇ ਦਵੇ ਨਾ, ਜ਼ਿਆਦਾ ਦੁੱਧ ਦਵੇ, ਵੀ ਉਹਦਾ ਮੇਮਣਾ ਗਾਹਾਂ ਬਰੀਡਰ ਰੱਖਣਾ ਚਾਹੀਦਾ। ਫਿਰ ਤੁਸੀਂ
ਹਾਂ ਹਾਂ, ਦੁੱਧ ਵਾਲੀ ਬੱਕਰੀ ਕੋਈ ਵੀਰੇ, ਬੱਚਾ ਊਂ ਕੁਦਰਤੀ ਬਸ ਇੱਕ ਇੱਕ ਆ ਗਿਆ।
ਅੱਛਾ ਕੁਦਰਤੀ ਹੈਗਾ, ਉਹ ਕਿੰਨੇ ਦਿੰਦੀ ਆ?
ਹਾਂ, ਦੋ ਦਿਨ ਦੀ ਹੈ ਵੀਰੇ, ਆਏ ਸਾਲ ਦੋ ਦਿਨ ਦੀ ਸੀ, ਇੱਕ ਇੱਕ ਦਿੱਤਾ ਸੀ।
ਇੱਕ ਇੱਕ ਦਿੱਤਾ ਹੈ।
ਹਾਂ ਹਾਂ, ਇਹਦੀ ਮਾਂ
ਠੀਕ ਆ। ਇਹਦੀ ਮਾਂ ਗਈ। ਚੋਲਾ ਲਾ ਲਾ ਕੇ ਤੇ ਦਿਖਾ ਸਕਦੇ ਕਿ ਦਿਖਾ ਦੋਗੇ?
ਥੋੜਾ ਦਿਖਾ ਦਿੰਦੇ ਵੀਰੇ।
ਆਇਣ ਤੋਰ ਲਈ। ਲਓ ਵੀ ਇਹ ਰੱਖਿਆ ਇਹਨਾਂ ਨੇ ਗਾਹਾਂ ਨੂੰ ਬਰੀਡਰ, ਤੇ ਪੰਜ ਕਿਲੋ ਦੁੱਧ ਕਹਿੰਦਾ ਬਾਈ ਵੀ ਇਹ ਇਕੱਲਾ ਮੇਮਣੀ ਪੀ ਜਾਂਦਾ ਹੈ।
ਹਾਂ, ਇਹੀ ਪੀਂਦਾ ਵੀਰੇ।
ਹੂੰ, ਤੇ ਜਿਵੇਂ ਬਾਈ ਇਹਨੇ ਇੱਕ ਦਿੱਤਾ, ਫਿਰ ਇਹ ਐਂ ਤਾਂ ਨਹੀਂ ਰਿਜ਼ਲਟ ਪਾਉਂਦਾ ਵੀ ਕਿਤੇ ਇੱਕ ਕਿਤੇ ਲੱਗ ਐ ਨਹੀਂ ਹੈ।
ਨਹੀਂ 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 ਨਹੀਂ, ਆਏ ਨਹੀਂ।
ਠੀਕ ਹੈ, ਪਿਛੋਕੜ ਤੇ ਲੈ ਕੇ ਜਾਊਗਾ।
ਹਾਂ ਹਾਂ,
ਠੀਕ ਹੈ। ਤੇ ਹੁਣ ਇਹ- ਇਹਦੀਆਂ ਪੱਠਾਂ ਦਿਖਾ ਬਾਈ, ਜਿਹੜਾ ਆਪਣਾ ਬਰੀਡਰ ਬੱਕਰਾ ਗਾ।
ਇਹ ਹਾਂ ਵੀਰੇ,
ਆਹ ਨੇ ਹੈ।
ਹਾਂ, ਇਹ ਲੌਂਗੋਵਾਲ ਦੀ ਖੀਰੀਆਂ ਚ ਆਈ ਸੀ ਵੀਰੇ ਚੈਂਪੀਅਨ।
ਖੀਰਿਆਂ ਚ।
ਹਾਂ।
ਹੂੰ, ਤੇ ਜ਼ਿਆਦਾਤਰ ਬਈ ਡੱਬੀ ਨੇ ਨਾ ਸਾਰੀਆਂ ਤੇਰੇ ਲਵੇ?
ਹਾਂ, ਡੱਬੀਆਂ ਵੀਰੇ, ਸਾਰੀਆਂ ਡੱਬੀਆਂ ਤਿਆਰ ਕਰੀਆਂ।
ਹੂੰ, ਹੁਣ ਜਿਵੇਂ ਆ ਤੁਸੀਂ ਕਾਲਾ ਬੱਕਰਾ ਛੱਡਿਆ ਤਾਂ ਇਹਦੇ ਨਾਲ ਫਰਕ ਪੈ ਜਾਊਗਾ ਹਨਾ?
ਹਾਂ ਵੀਰੇ, ਕਾਲਾ ਬੱਚਾ ਇਹ ਛੱਡਿਆ, ਡੱਬੀ ਬੱਕਰੇ ਛੱਡਤਾ, ਡੱਬੇ ਹੀ ਆਉਣਗੇ ਨਾ, ਵੀ ਹੋ ਸਕਦਾ ਇੱਕ ਅੱਧਾ ਆ ਜੇ ਕਾਲਾ, ਪਰ ਨਹੀਂ ਡੱਬੇ ਹੀ ਆਉਣਗੇ।
ਅੱਛਾ, ਹਾਂ, ਡੱਬੀ ਆਉਣਗੇ।
ਹਾਂ, ਕਿਉਂਕਿ ਹੁਣ ਬੱਕਰਾ ਛੱਡਿਆ ਦਾ ਰਿਜ਼ਲਟ ਆਇਆ, ਡੱਬਾ ਹੀ ਆਇਆ।
ਠੀਕ ਆ। ਤੇ ਆਹ ਦੇਖ ਲਓ ਬਾਈ, ਰਿਜ਼ਲਟ ਕਿੰਨਾ ਚੰਗਾ ਆਇਆਗਾ।
ਹਾਂ, ਇਹ ਡੱਬੇ, ਇਹ ਡੱਬੇ ਬੱਚੇ ਦੀਆਂ ਵੀਰੇ।
ਔਰ ਇਹਦਾ ਗਾ ਨਾ ਆਹ ਬੁੱਕ ਦਾ।
ਹਾਂ ਹਾਂ, ਇਹਦੀਆਂ ਵੀਰੇ, ਉਹਦੀਆਂ ਦੂਜੀਆਂ
ਹੂੰ, ਇਹ ਦੁੱਧ ਨੂੰ ਕਿਵੇਂ ਨੇ ਬਾਈ?
ਦੁੱਧ ਨੂੰ ਖਰੀਆਂ ਵੀਰੇ। ਆ ਪਲੂਣ ਆ, ਪਲੂਣ ਥੱਲੇ ਥੱਲੇ ਢਾਈ ਪੌਣੇ ਤਿੰਨ ਕਿਲੋ ਦੁੱਧ ਆ।
ਖਰੀ। ਅੱਛਾ, ਠੀਕ ਆ।
ਹਾਂ, ਆ ਵੱਡੀ ਬੱਕਰੀ ਆ।
ਤੇ ਬੱਚੇ ਨਹੀਂ ਲੈ ਕੇ ਆਏ ਛੋਟੇ?
ਛੋਟੇ ਬੱਚੇ ਵੀਰੇ ਵਿਕੇ ਵੇ ਸਾਰੇ।
ਸਾਰੇ ਵਿਕ ਗਏ।
ਹਾਂ, ਸਾਰੇ ਵੇਚ ਗਏ ਸੀ।
ਤੇ ਆਹ ਦੇਖ ਲਓ ਕਿੰਨੀ ਭਾਰੀ ਬੱਕਰੀ ਆ ਇਹ।
ਇਹ ਇਹ ਵੀਰੇ ਵੱਡੀ ਬੱਕਰੀ ਆਪਣੀ ਜਿਹੜੀ ਫੂਲੇ ਵਾਲੇ ਮੇਲੇ ਚੈਂਪੀਅਨ ਆਈ ਸੀ।
ਅੱਛਾ, ਫੁੱਲੇ ਵਾਲੇ ਚੋਂ ਇਹ ਆਈ ਚੈਂਪੀਅਨ।
ਹਾਂ, ਇਹ ਚੈਂਪੀਅਨ ਆਈ।
ਇਹ ਵੀ ਇਹਦੀ ਹੈ?
ਨਹੀਂ, ਇਹ ਇਹ ਤਾਂ ਬੱਕਰੀ ਪਹਿਲਾਂ ਪੁਰਾਣੀ ਆ।
ਪੁਰਾਣੀਆਂ ਬੱਕਰੀਆਂ ਜੋ ਹੈ।
ਹਾਂ ਹਾਂ,
ਹੂੰ, ਠੀਕ ਹੈ ਬਈ, ਪੁਰਾਣੀਆਂ ਬੱਕਰੀਆਂ ਦੇਖ ਲਓ। ਤੇ ਆਹ ਬਾਕੀ ਸਾਰੀਆਂ ਇਹਦੀਆਂ ਨੇ ਹੈ ਬਰੀਡ।
ਇਹ ਇਹ ਹਾਂ, ਇਹ ਡੱਬੋ ਦੀਆਂ ਕਈ ਪੱਠਾਂ ਡੱਬੋ ਦੀਆਂ ਵੀਰੇ ਦੀਆਂ।
ਅੱਛਾ, ਇਹ ਇਹਦੀਆਂ ਇਹਦੀਆਂ ਇੱਥੇ ਹੈਗੀਆਂ ਤੀਆਂ?
ਹਾਂ, ਉਹ ਡੱਬੀ। ਹਾਂ, ਇਹਦੀਆਂ ਧੀਆਂ ਹੀ ਵੀਰੇ। ਆਹ ਆਹ ਜਿਹੜੀਆਂ ਡੱਬੀਆਂ ਸਾਰੀਆਂ ਇਹ ਇਹਦੀਆਂ ਹੀ ਆ।
ਆਹਾ, ਆ ਸਾਰੀਆਂ ਇਹਦੀਆਂ ਨੇ ਡੱਬੀਆਂ।
ਹਾਂ, ਇਹਦੀਆਂ। ਹਾਂ, ਇਹ ਪੰਜ ਪੰਜ ਪੱਠਾਂ ਇਹਦੀਆਂ ਵੀਰੇ।
ਇਹਨੇ ਕਿੰਨੀਆਂ ਦਿੱਤੀਆਂ ਸੀ ਇੱਕ ਵਾਰ ਚ?
ਦੋ ਦਿਨ ਦੀ ਹੈ ਵੀਰੇ।
ਅੱਛਾ, ਦੋ ਹੀ ਦਿੰਦੀ ਆ।
ਹਾਂ ਹਾਂ, ਬੱਕਰੇ ਮੈਂ ਵੇਚਤੇ ਸੀਗੇ, ਆ ਪੱਠਾਂ ਰੱਖ ਲਈਆਂ, ਪੰਜ ਪੱਠਾਂ ਵੀਰੇ ਇਹਦੀਆਂ।
ਪੰਜ ਪੱਠਾਂ ਹੁਣ ਇਹਦੀਆਂ ਨੇ ਹੈ। ਇੱਕ ਨਕਸ਼ੇ ਦੀਆਂ ਨੇ ਨਾ।
ਹਾਂ ਹਾਂ,
ਹੂੰ, ਜਿਹੜੀਆਂ ਲੋਹੀਆਂ ਜਿਹੀਆਂ ਖੜੀਆਂ ਨੇ ਭੂਰੀਆਂ ਜਿਹੀਆਂ ਪੀੜੀ,
ਲੋਹੀਆਂ ਵੀਰੇ, ਉਹ ਉਹ ਚਿੱਟੇ ਮੂੰਹ ਵਾਲੀ ਬੱਕਰੀ ਦੀ ਆ। ਬੱਕਰੀ ਹੈ ਵੀਰੇ, ਇਹ ਬੱਕਰੀ ਵੀ ਆਪਣੀ ਘਰ ਦੀ ਹੈ ਵੀਰੇ।
ਇਹ ਬਾਈ ਇਹ ਵੀ ਕਰਦੀ ਆ।
ਹਾਂ, ਬਾਬੂ ਗਾਣੇ ਚੋਂ ਆ ਇਹ।
ਅੱਛਾ,
ਤੇ ਇਹ ਬੱਕਰੀ ਚਾਰ ਪੰਜ ਮੇਲੇ ਜੇਤੂ ਆ ਵੀਰੇ।
ਚਾਰ ਪੰਜ ਮੇਲੇ।
ਹਾਂ, ਰਖਾਲੇ ਵੀ ਆਈ ਸੀ ਇਹ, ਤੇ ਭਲਾਈਆਂ ਨੇ ਆ ਗਈ ਸੀਗੀ ਇੱਕ ਵਾਰੀ, ਫੂਲੇ ਵਾਲੇ, ਇੱਕ ਲੌਂਗੋ ਵਾਲਾ ਆਈ ਸੀ।
ਹਾਂ, ਠੀਕ ਆ। ਲੋਹੀ ਇਹਦੀ ਹੈ।
ਇਹ ਇਸੇ ਦੀ ਪੱਠ ਹੈ ਵੀਰੇ। ਹਾਂ, ਇੱਕ ਇਹ ਹੈ, ਇੱਕ ਹੋਰ ਹੈ ਇਹਦੀ ਪੱਠ।
ਹੂੰ, ਠੀਕ ਹੈ। ਇਹ ਭਾਰੀਆਂ ਨੇ ਯਾਰ ਬੱਕਰੀਆਂ ਨਾ।
ਹਾਂ ਹਾਂ ਵੀਰੇ,
ਹੁਣ ਗੱਭਣ ਨੇ?
ਹਾਂ ਗੱਭਣਾ ਵੀਰੇ, ਹੁਣ ਸੂਣ ਵਾਲੀਆਂ ਨਾ ਦਿਨਾਂ ਤੇ ਆ।
ਅੱਛਾ, ਕਿਹੜੇ ਤੋਂ ਕ੍ਰਾਸ ਨੇ ਇਹ?
ਇਹ ਡੱਬੇ ਤੋਂ ਕ੍ਰੋਸ ਆ ਵੀਰੇ ਹੁਣ ਤਾਂ।
ਇਹ ਤੋਂ
ਹਾਂ ਹਾਂ, ਡੱਬੇ ਤੋਂ ਸਾਰਿਆਂ ਆ।
ਕਾਲਾ ਘੱਟ ਛੱਡ ਦਿਓ ਫਿਰ।
ਹਾਂ, ਕਾਲਾ ਇਹ ਦੋ ਦੰਦ ਹੀ ਹੋਇਆ ਵੀਰੇ, ਛੱਡਿਆ ਨਹੀਂ।
ਆ ਦੋ ਦੰਦ। ਕਿੰਨੀ ਹਾਈਟ ਕਰ ਗਏ ਇਹ?
ਇਹ ਇਕਤਾਲੀ ਬਿਆਲੀ ਇੰਚ ਦਾ ਵੀਰੇ।
ਇਕਤਾਲੀ ਬਿਆਲੀ ਇੰਚ ਕਰ ਗਏ।
ਠੀਕ।
ਹਜੇ ਛੱਡਿਆ ਨਹੀਂ ਹੈਗਾ।
ਹਾਂ ਹਾਂ, ਆ ਵੀ ਇਹਦੀ ਲੋਹੀ ਬੱਕਰੀ ਦੀ ਆ ਪੱਠ।
ਅੱਛਾ, ਲੋਹੀ ਦੀ ਆ ਇਹ। ਡੱਬਾ ਛੱਡਿਆ ਸੀ, ਰਿਜ਼ਲਟ ਡੱਬਾ ਆ ਗਿਆ ਹੈ।
ਹਾਂ, ਡੱਬਾ ਆਇਆ। ਹਾਂ ਵੀਰੇ, ਆਪਦੇ ਤੇ।
ਬੱਕਰਾ ਆਪਦੇ ਤੇ ਲੈ ਕੇ ਜਾਂਦਾ ਫਿਰ ਤਾਂ।
ਹਾਂ ਵੀਰੇ, ਆਪਦੇ ਤੇ ਲੈ ਕੇ ਜਾ।
ਹੂੰ, ਆਹ ਛੋਟੀ ਪਾਠਾ ਹੈ।
ਹਾਂ, ਛੋਟੀ ਮੇਮਣੀ ਆ ਵੀਰੇ ਇਹ ਵੀ।
ਇਹ ਕਿੰਨੇ ਟਾਈਮ ਦੀ ਆ ਕਾਲੇ?
ਇਹ ਗਾਹਾਂ ਡੱਬੋ ਦੀ ਪੱਠ ਦੀ ਪੱਠ ਆ। ਇਹ ਹੋ ਗਈ ਵੀਰੇ ਚਾਰ ਕੁ ਮਹੀਨੇ, ਸਾਢੇ ਚਾਰ ਦੀ।
ਚਾਰ ਸਾਢੇ ਚਾਰ ਮਹੀਨੇ ਦੀ।
ਹਾਂ
ਹੂੰ, ਲਓ ਵੀ ਮੇਮਣੀ ਚੈੱਕ ਕਰੋ ਬਈ, ਇੱਕ ਨਕਸ਼ੇ ਦੀ ਹੀ ਪਾਉਂਦਾ ਹਨਾ ਬਈ ਯਾਰ ਜਮਾਂ।
ਹਾਂ ਹਾਂ ਵੀਰੇ,
ਹੂੰ,
ਤੂੰ ਕਰੀਂਗਾ ਬੱਚੇ ਹੈਗੇ।
ਤੇ ਬਾਕੀ ਇਹਨਾਂ ਨੂੰ ਖੁਰਾਕ ਖਰੂਕ ਕੀ ਪਾਉਂਦੇ ਹੋ ਕਾਲੇ?
ਖੁਰਾਕ ਵੀਰੇ ਇਹ ਆਪਾਂ
ਆ ਦੱਸ ਦੇ ਬਾਈ ਨੂੰ।
ਆਪਾਂ ਇਹਨਾਂ ਨੂੰ ਨੀਰਾ ਪਾਉਂਦੇ ਆ ਵੀਰੇ, ਇੱਕ ਤਾਂ ਗਮਾਰੀ ਦਾ ਤੇ ਮੂੰਗੀ ਦਾ, ਤੇ ਇੱਕ ਮੱਕੀ ਪਾਉਂਦੇ ਆਪਾਂ ਇਹਨਾਂ ਨੂੰ, ਸਾਬਤ ਮੱਕੀ ਦੇ ਛਿਲਕਾ।
ਹੂੰ, ਅੱਛਾ, ਠੀਕ ਹੈ।
ਹਾਂ,
ਅਜੇ ਮੈਂ ਮਹਾ ਮੀਹਾਂ ਜਿਹਾ ਕਰਕੇ ਹੋਰਾਂ ਦੀਆਂ ਬੱਕਰੀਆਂ ਲਿੱਸੀਆਂ ਜਿਹੀਆਂ ਹੋਈਆਂ ਪਈਆਂ ਨੇ ਵੀ ਤੇਰੀਆਂ ਇਹ ਠੀਕ ਨੇ ਬਹੁਤ।
ਨਹੀਂ ਵੀਰੇ, ਆਪਾਂ ਫਿਰ ਵੀਰੇ ਦਾਣਿਆਂ ਤੇ ਹੀ ਰੱਖੀਆਂ ਫਿਰ ਉਹਨੇ ਦਿਨ ਬਾਹਰ।
ਇੱਕ ਬਾਹਰ ਹੀ ਨਹੀਂ ਕੱਢੀਆਂ।
ਹਾਂ, ਬਾਹਰ ਹੈ ਹੀ ਨਹੀਂ ਸੀ ਜਗ੍ਹਾ, ਇਹਨੇ ਦਾਣੇ ਫਿਰ ਦਾਣੇ ਵਧਾ ਦੇ ਥੋੜੇ ਜਿਹੇ।
ਅੱਛਾ, ਠੀਕ ਹੈ, ਦਾਣੇ ਵਧਾ ਤੇ ਵੀ ਖੁਰਾਕ ਵਧਾ ਤੀ।
ਹਾਂ ਹਾਂ,
ਹੂੰ, ਬਾਕੀ ਆ ਮੇਮਣਾ ਬਾਈ ਤੁਹਾਨੂੰ ਦਿਖਾਵਾਂਗੇ ਆਉਣ ਵਾਲੇ ਟਾਈਮਾਂ 'ਚ ਵੀ ਵਧੀਆ ਹੈਗਾ ਬੱਚਾ।
ਬਸ ਮੇਲਾ ਮੂਲਾ ਆਇਆ ਵੀਰੇ, ਪਾਵਾਂਗੇ ਸੁੱਖ ਰੱਖੇ ਮਹਾਰਾਜ।
ਹੂੰ, ਮੇਲੇ 'ਚ ਹੱਡਾਂ ਪੈਰਾਂ ਦਾ ਮਜ਼ਬੂਤ ਆ ਨਾ ਬਾਈ ਹੂੰ, ਤੇ ਦੇਖ ਲਓ ਬਾਈ ਬਾਈ ਦੀ ਬਰੀਡ।
ਹਾਂ ਹਾਂ, ਪੂਰਾ ਬਾਈ, ਪੂਰਾ ਪੂਰਾ।
ਹੋਰ ਘਰੇ ਹੈਗੀਆਂ ਬੱਕਰੀਆਂ ਕਿ ਸਾਰੀਆਂ?
ਹਾਂ ਵੀਰੇ, ਕ- ਨਹੀਂ ਘਰੇ ਹੈਗੀਆਂ ਪੰਦਰਾਂ ਵੀਹ ਬੱਕਰੀਆਂ।
ਇੱਥੇ ਦਾ ਮੇਨ ਮੇਨ ਜੀਆਂ ਲਿਆਏ ਹਨਾ ਵੀ ਥੋੜੀਆਂ।
ਹਾਂ, ਇੱਥੇ ਮੇਨ ਮੇਨ ਦੀਆਂ ਲਿਆਂਦੀਆਂ ਸੀ ਵੀ ਜਿਹੜੀਆਂ ਨਾਮਾਂ 'ਚ ਆਈਆਂ ਬੱਕਰੀਆਂ ਉਹੀ ਲਿਆਂਦੀਆਂ ਆਪਾਂ।
ਹੂੰ, ਅੱਛਾ, ਉਹੀ ਲੈ ਕੇ ਆਏ ਹੋ।
ਹਾਂ, ਉਹੀ ਲੈ ਕੇ ਆਂਦੀਆਂ। ਤੇ ਘਰੇ ਵੀ ਹੈਗੀਆਂ ਦੋ ਤਿੰਨ ਬੱਕਰੀਆਂ, ਦੋ ਬੱਕਰੀਆਂ ਸੂਪੀਆਂ ਜਿਹੜੀਆਂ ਫੂਲੇ ਵਾਲੇ ਆਈਆਂ ਸੀਗੀਆਂ ਪਹਿਲੋਂ ਪਹਿਲ, ਉਹ ਬੱਕਰੀਆਂ ਸੂਪੀਆਂ ਫਿਰ ਸੂਈਆਂ ਕੱਲ ਪਰਸੋਂ ਹੀ ਸੂਈਆਂ ਬੱਕਰੀਆਂ, ਉਹ ਲੋਟ ਨਹੀਂ ਆਉਂਦੀਆਂ।
ਅੱਛਾ, ਠੀਕ ਹੈ। ਨਾਲੇ ਕਹਿੰਦੇ ਬਈ ਆਹ ਰੁੱਤ 'ਚ ਬਾਈ ਸਵਾਉਣੀਆਂ ਨਹੀਂ ਚਾਹੀਦੀਆਂ ਵੀ ਮੱਛਰ ਹੁੰਦਾ।
ਨਹੀਂ ਵੀਰੇ, ਅੱਜ ਨਹੀਂ, ਮੱਛਰ ਹਟ ਗਿਆ, ਹੁਣ ਤਾਂ ਟਲ ਗਿਆ ਬਸ।
ਟਲ ਗਿਆ।
ਹਾਂ ਭਾਈ, ਬੱਕਰਾ ਲੱਗ ਲੁੱਗ ਜਾਂਦਾ ਵੀਰੇ ਯਾਰ ਇੱਥੇ।
ਅੱਛਾ, ਬੱਕਰਾ ਲੱਗ ਗਿਆ।
ਹਾਂ, ਬਸ ਆਹ ਬੱਕਰੀਆਂ ਹੁਣ ਦਸ ਪੰਜ ਦਸ ਦਿਨਾਂ ਤੱਕ ਆ ਲੱਗ ਜਾਣਗੀਆਂ ਸੂਣ।
ਹਾਂ,
ਅੱਧੀ ਭਾਦੋ ਤੋਂ ਮਗਰੋਂ ਦਾ ਸੂਆ ਪੈ ਜਾਂਦਾ ਵੀਰੇ।
ਅੱਧੀ ਭਾਦੋਂ ਮਗਰੋਂ।
ਹਾਂ, ਅੱਧੀ ਭਾਦੋ ਤੋਂ ਮਗਰੋਂ ਸੂਆ ਪੈ ਜਾਂਦਾ।
ਠੀਕ ਹੈ। ਤੇ ਬਾਈ ਫਿਰ ਹੁਣ ਜਿਹੜੇ ਆਉਣ ਵਾਲੇ ਟਾਈਮ 'ਚ ਬੱਚੇ ਬੁੱਕ ਨੇ ਕਿ ਕਿਵੇਂ ਦੇ ਦੂ ਵੀ ਦਵੋਗੇ ਜੇ ਕੋਈ ਫੋਨ ਫਾਨ ਤੇ ਲਾਊ?
ਹਾਂ ਹਾਂ ਵੀਰੇ, ਬੱਚੇ ਬਸ ਕਰ ਦਿਆਂਗੇ ਸੇਲ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਲੈ ਨੰਬਰ ਦੱਸੀ ਕਾਲੇ।
ਨੰਬਰ ਵੀਰੇ ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ।
ਠੀਕ ਹੈ, ਲਓ ਬਾਈ, ਬਾਈ ਨਾਲ ਸੰਪਰਕ ਕਰ ਲਿਓ। ਤੇ ਤੁਹਾਨੂੰ ਆਹ ਬੱਕਰੀਆਂ ਦਿਖਾਈਆਂ ਨੇ ਇਹਨਾਂ ਦੀਆਂ ਤੇ ਆਹ ਬਰੀਡਰ ਬੱਕਰਾ। ਬਾਕੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਬਾਈ, ਉਹ ਵੀ ਦੇਖ ਸਕਦੇ ਹੋ ਤੁਸੀਂ ਆਪਣੇ ਪਈਆ ਪੇਜ ਤੇ। ਤੇ ਠੀਕ ਹੈ ਕਾਲੇ ਬਾਈ, ਧੰਨਵਾਦ।
ਠੀਕ ਹੈ ਬਾਈ ਜੀ।